ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਮੰਡ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਕਸਬਾ ਘੁਬਾਣ ਦੀ ਆ। ਇਸ ਪਿੰਡ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਤਾਜੀ ਸੂਈ, 2.5 ਕੁ ਮਹੀਨਿਆਂ ਦੀ ਸੂਈ ਝੋਟੀ ਵਿਕਾਊ ਆ। ਮਗਰ ਕੱਟੀ ਆ, ਸੋਹਣੇ ਥਣ ਹਵਾਨੇ ਵਾਲੀ ਆ। ਦੋਸਤੋ, ਦੇਖ ਸਕਦੇ ਹੋ ਤੁਸੀਂ, ਸਾਫ ਸੁਥਰਾ ਹਵਾਨਾ ਹੈ ਤੇ ਸੋਹਣਾ ਥਣ ਲੱਗਿਆ, ਵਿਰਲਾ ਹੈ ਤੇ ਮੁੱਠੀ ਦੀ ਚੁਆਈ ਵਾਲਾ। 10 ਕਿਲੋ ਦੁੱਧ ਦੋਨਾਂ ਵੇਲਿਆਂ ਦਾ ਠੰਡਾ ਹੈ ਤੇ ਚੰਗਾ ਕੱਦ ਕਾਠ ਆ ਦੋਸਤੋ, ਸੋਹਣੇ ਪਿੱਠ ਪੁੜੇ ਦੀ ਆ ਤੇ ਸੂਈ ਨੂੰ ਇਹਨੂੰ 2.5 ਮਹੀਨੇ ਹੋ ਗਏ ਆ। ਮੱਥੇ 'ਚ ਛੋਟਾ ਜਿਹਾ ਬੱਲ ਆ ਤੇ ਸਿੰਗ ਗੋਲ ਆ। ਦੋਨਾਂ ਪਾਸਿਆਂ ਤੋਂ ਥਣਾਂ ਦੇ ਸਾਈਜ਼ ਗੈਪ ਦੀ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ। ਦੋਨਾਂ ਪਾਸੇ ਤੋਂ ਤੁਹਾਨੂੰ ਥਣ ਦਿਖਾਤੇ ਆ, ਸੋਹਣਾ ਥਣ ਲੱਗਿਆ। ਤੇ ਇਸ ਤੋਂ ਬਾਅਦ ਦੋਸਤੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਫੇਸਬੁੱਕ ਪੇਜ ਆਪਣਾ ਸ਼ੌਂਕੀ PB30 ਦੋਸਤੋ, ਉਹਨੂੰ ਵੀ ਫੋਲੋ ਕਰ ਲਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਹ ਕੱਟੀ ਆ ਦੋਸਤੋ ਇਹਦੇ ਮਗਰ, ਤੋਰ ਕੇ ਤੁਹਾਨੂੰ ਦਿਖਾਵਾਂਗੇ। ਕੱਟੀ ਦਾ ਪੂਰਾ ਹੇਜ ਕਰਦੀ ਆ ਦੋਸਤੋ, ਮਿਲਦੀ ਵੀ ਕੱਟੀ ਤੇ ਹੀ ਆ ਤੇ ਬਹੁਤ ਸੀਲ ਸਲਾਗਾ, ਠੰਡੇ ਸੁਭਾਅ ਦੀ ਆ। ਦੇਖ ਸਕਦੇ ਹੋ ਤੁਸੀਂ, ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਦੋਨਾਂ ਪਾਸਿਆਂ ਤੋਂ ਜੱਜਮੈਂਟ ਆ ਗਈ ਹੋਣੀ ਆ। ਮੁੱਲ ਫੋਨ ਕਰ ਲਿਓ ਤੇ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਕਰੀਨ ਦੇ ਉੱਤੇ ਜਿਹੜਾ ਚੱਲ ਰਿਹਾ ਸੰਪਰਕ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਤੇ ਇਹਨਾਂ ਦਾ ਨੰਬਰ ਦੋਸਤੋ 99680 92157 ਨੰਬਰ ਆ ਤੇ ਫੋਨ ਕਰ ਲਿਓ ਦੋਸਤੋ, ਮਾਣ ਤਾਨ ਫੁੱਲ ਕੀਤਾ ਜਾਊਗਾ, ਜਾਇਜ਼ ਰੇਟ ਹੋਊਗਾ ਦੋਸਤੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।